ਦੁਨੀਆ ਦੇ ਉੱਤੇ ਮੈਂ ਕਈ ਵਾਰ ਟ੍ਰੇਨਿੰਗ ਵੀ ਦੱਸਦਾ ਹੁੰਦਾ, ਇੱਕੋ ਹੀ ਜਾਨਵਰ ਹੈ ਜਿਹਦਾ ਫੂਡ ਤੇ ਕੰਟਰੋਲ ਨਹੀਂ ਹੈਗਾ, ਉਹ ਹੈ ਇਨਸਾਨ। ਬਾਕੀ ਹਰ ਜਾਨਵਰ ਨੇ ਜਿੰਨੀ ਲੋੜ ਆ ਓਨਾ ਖਾਣਾ,
ਸਹੀ ਆ। ਹੂੰ।
ਵੱਧ ਪਾ ਦੋਗੇ ਖਾਣਾ ਦਾ ਨਾ ਓਨਾ ਹੀ ਜਿੰਨੀ ਲੋੜ ਹੈ। ਇਨਸਾਨ ਵਾਂਗੂ ਨਹੀਂ ਹੈਗਾ ਘਰੋਂ ਪ੍ਰਸ਼ਾਦੇ ਛਕ ਕੇ ਢਿੱਡ ਭਰ ਕੇ ਗਏ ਆ, ਸੁੱਖੀ ਸਾਹਿਬ ਨੇ ਕਹਿਤਾ ਓਏ ਸਾਗ ਬਣਿਆ, ਮੱਕੀ ਦੀਆਂ ਰੋਟੀਆਂ ਬਣੀਆਂ, ਦੋ ਉਹ ਵੀ ਲਪੇਟ ਲੀਆਂ।
ਉਹ ਵੀ ਲਪੇਟ।
ਰਿਐਲਿਟੀ ਹੈ।
ਹੂੰ।
ਸੋ ਤਾਂ ਕਰਕੇ ਮੈਂ ਕਹਿੰਦਾ ਵੀ ਕਦੇ ਓਵਰਫੀਡ ਨਾ ਕਰੋ, ਕੋਈ ਫਾਇਦਾ ਨਹੀਂ।
ਇਸ ਮਾਰਕੀਟ ਦੇ ਵਿੱਚ
ਜੀ
ਜਿਨ੍ਹਾਂ ਨੂੰ ਫੋਲੋ ਕੀਤਾ,
ਜੀ
ਜਿਨ੍ਹਾਂ ਨੂੰ ਦੇਖਿਆ, ਉਹਨਾਂ ਕੋਈ ਜ਼ਿਕਰ ਕਰ ਸਕਦੇ ਹੋ?
ਜੀ,
ਜਿਨ੍ਹਾਂ ਨੇ ਦੁਨੀਆ ਦੇ ਵਿੱਚ ਧਾਕ ਜਮਾਈ ਹੋਈ ਹੈ ਵੱਡੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮੋਤੀਆਂ ਦੀ ਫਾਰਮਿੰਗ ਦੇ ਵਿੱਚ, ਜਿਵੇਂ ਤੁਸੀਂ ਮੈਨੂੰ ਵੈਬਸਾਈਟ ਦਿਖਾ ਰਹੇ ਸੀ ਇੱਕ।
ਮੈਂ ਦੱਸ, Atlas World, Atlas Pearl Farm ਦੁਨੀਆ ਦਾ ਸਭ ਤੋਂ ਵੱਡਾ ਪਰਲ ਫਾਰਮ ਹੈ।
ਹੂੰ। ਜੀ।
ਸੱਤ ਕੰਟਰੀਆਂ 'ਚ ਉਹਨਾਂ ਦੇ ਪਲਾਂਟਸ ਨੇ,
ਹੂੰ।
ਸੱਤ ਕੰਟਰੀਆਂ 'ਚ। ਤੇ ਪਰ ਉਹ ਜਿਹੜੇ ਜ਼ਿਆਦਾ ਕੰਮ ਉਹ ਬੈਕਯਾਰਡ ਵਾਲਾ ਤਾਂ ਕਨਸੈਪਟ ਉਹਨਾਂ ਦਾ ਹੈ ਨਹੀਂ, ਜਿਹੜੀ ਏਡੀ ਵੱਡੀ ਫਰਮ ਹੈ।
ਹੂੰ।
ਉਹਨਾਂ ਨੇ ਸਮੁੰਦਰ ਦੇ ਸਮੁੰਦਰ, ਮੈਂ ਸਮੁੰਦਰ ਦਾ ਪੂਰਾ ਸਮੁੰਦਰ, ਸਮੁੰਦਰ ਦਾ ਬਹੁਤ ਵੱਡਾ, ਜਿੱਥੇ ਤੁਹਾਡੀ ਨਿਗਾਹ ਨਹੀਂ ਜਾਂਦੀ, ਇੰਨੀ ਜਗ੍ਹਾ 'ਚ ਫਾਰਮਿੰਗ ਕਰ ਰਹੇ।
ਹੂੰ।
ਦੂਜੇ ਨੰਬਰ ਤੇ ਜਾਪਾਨ। ਜਾਪਾਨ ਇੰਨਾ ਕੁ ਛੋਟਾ ਜਿਹਾ ਦੇਸ਼, ਆਲੇ ਦੁਆਲੇ ਸਾਰੇ ਸਮੁੰਦਰ ਆ ਉਹਦੇ, ਉਹ ਸਮੁੰਦਰ 'ਚ ਫਾਰਮਿੰਗ ਹੀ ਫਾਰਮਿੰਗ।
ਹੂੰ।
ਚਾਈਨਾ 'ਚ, ਚਾਈਨਾ ਨੇ ਪਿਛਲੇ ਪੰਜ ਸਾਲ ਦੇ ਵਿੱਚ, ਪੰਜ ਜਾਂ ਸੱਤ ਸਾਲ, ਕੋਈ ਬੜਾ ਲੰਬਾ ਟਾਈਮ ਨਹੀਂ, ਪੰਜ ਦਸ ਸਾਲ ਲਾ ਲਓ, ਪੰਜ ਤੋਂ ਦਸ ਸਾਲ 'ਚ ਸਾਰੀ ਦੁਨੀਆ ਨੂੰ ਫੇਲ ਕਰਤਾ ਇਕੱਲੇ ਚਾਈਨਾ ਨੇ ਪਰਲ ਫਾਰਮਿੰਗ 'ਚ, ਇੰਨੀ ਪ੍ਰੋਡਕਸ਼ਨ,
ਅੱਛਾ।
ਮਾਸ ਪ੍ਰੋਡਕਸ਼ਨ। ਸਾਡੇ ਵਾਲੇ ਸਭ ਕੁਝ ਹੁੰਦੇ ਸੁੰਦੇ ਵੀ
ਹੂੰ।
ਬਸ ਅਸੀਂ ਕੰਮ ਨਹੀਂ ਕਰਨਾ, ਮਿਹਨਤ ਨਹੀਂ ਕਰਨੀ, ਇਹੀ ਫਰਕ ਹੈ। ਐਟਲਸ ਪਰਲ ਫਾਰਮ ਤੁਸੀਂ ਖੋਲ ਕੇ ਦੇਖੋ, ਜਿਹੜੀ ਉਹ ਕੁਆਲਿਟੀ ਉਹਨਾਂ ਕੋਲ ਹੈ ਉਹ ਬਣਾ ਰਹੇ ਨੇ, ਅਸੀਂ ਤਾਂ ਸੋਚ ਵੀ ਨਹੀਂ ਸਕਦੇ।
ਹੂੰ।
ਉਹਨਾਂ ਦਾ ਕੱਲੇ ਕੱਲਾ ਇੱਕ ਇੱਕ ਮੋਤੀ, ਚਾਹੇ ਉਹ ਘਟੀਆ ਤੋਂ ਘਟੀਆ ਕੁਆਲਿਟੀ ਦਾ ਉਹਨਾਂ ਦਾ ਪੈਦਾ ਹੋ ਜੇ, ਉਹ ਵੀ ਲੱਖਾਂ 'ਚ।
ਹੂੰ।
ਹਰ ਚੀਜ਼ ਦਾ ਇੰਨਾ ਟੈਕਨੀਕਲ ਉਹਨਾਂ ਦਾ ਸਿਸਟਮ ਸੈੱਟ ਹੈ। So you have to follow those people. ਤੁਹਾਨੂੰ ਉਹਨਾਂ ਨੂੰ ਫੋਲੋ ਕਰਨਾ ਪੈਣਾ ਜੇ ਤੁਸੀਂ ਕਾਮਯਾਬ ਹੋਣਾ। ਤੁਹਾਨੂੰ ਉਹਨਾਂ ਦੀ ਲੀਹ ਤੇ ਚੱਲਣਾ ਪੈਣਾ। ਤੁਸੀਂ ਉਸ ਲੈਵਲ ਤੱਕ ਪਹੁੰਚ ਤਾਂ ਨਹੀਂ ਸਕਦੇ, ਪਰ ਜੇ ਉਸ ਲੀਹ ਤੇ ਚੱਲੋਗੇ ਕਿਤੇ ਨਾ ਕਿਤੇ ਲੈ ਕੇ ਜਾਓਗੇ।
ਹੂੰ। ਹੂੰ।
ਇਹ ਫਰਕ ਹੈ ਬਹੁਤ। ਮੈਂ ਤਾਂ ਨਹੀਂ ਕਹਿੰਦਾ ਆਪਣੇ ਮੂੰਹੋਂ ਕਿ ਬਹੁਤ ਵੱਡਾ ਬਿਜ਼ਨਸ ਹੈ, ਮੈਂ ਨਹੀਂ ਕਹਿੰਦਾ। ਇੰਟਰਨੈਟ ਖੋਲੋ, ਸਰਚ ਕਰੋ।